ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਈਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਬਹਿੜਾਂ ਦਿਖਾ ਦਿਆਂਗੇ, ਇੱਕ ਤੁਹਾਨੂੰ ਜਰਸੀ ਦਿਖਾ ਦਿਆਂਗੇ ਤੇ ਮਗਰ ਜਰਸੀ ਬੱਸੀ ਦਿਖਾ ਦਿਆਂਗੇ, ਇੱਕ ਤੁਹਾਨੂੰ ਕ੍ਰਾਸ ਚ ਦਿਖਾ ਦਿਆਂਗੇ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ, ਦੋਨੇ ਸੂਈਆਂ ਸਵਾਈਆਂ ਰੈਡੀ ਦੁੱਧ ਵਾਲੀਆਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਬਾਈ।
ਉੱਨੀ ਅੱਠ ਸੌ ਬਾਈ, ਪਿੰਡ ਆਪਣਾ ਜੀ
ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਨੇੜੇ ਆਪਾਂ ਨੂੰ
ਨੇੜੇ ਆਪਾਂ ਨੂੰ ਢਵਾਲੀ ਰਹਿ ਗਿਆ।
ਮੇਨ ਤਾਂ ਆਪਾਂ ਤੇ ਭਦੌੜ।
ਹਾਂ, ਮੇਨ ਤਾਂ ਪਾਤੇ ਭਦੌੜ।
ਓਕੇ, ਤੇ ਆਪਣਾ ਵਪਾਰ ਦੇ ਕੰਮ ਆ, ਲਿਆਉਣੇ ਆ ਥੋੜਾ ਬਹੁਤਾ ਬਹੁਤ ਚੰਗਾ ਲਿਆਉਣੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਫਿਰ ਦੋ ਦਿਖਾ ਦੇਣੀਆਂ ਜੀ।
ਅੱਜ ਦੋ ਵੈੜਾਂ ਜੀ।
ਓਕੇ, ਤੇ ਇੱਕ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ ਜਰਸੀ ਚ ਆ ਗਈ ਹੈ ਨਾ ਜੀ, ਤੇ ਮਗਰ ਵੀ ਫਿਰ ਜਰਸੀ ਵਸੀ ਆ ਗਈ, ਐਚ ਐਫ ਤੇ ਜਰਸੀ ਦਾ ਕ੍ਰਾਸ ਆ ਗਿਆ ਨਾ।
ਇਹ ਜਰਸੀ ਕ੍ਰੋਸ ਆ। ਹਾਂਜੀ, ਜਰਸੀ ਬੱਸੀ ਜੀ ਬੱਸੀ। ਹਾਂਜੀ ਹਾਂਜੀ।
ਕਦੋਂ ਸੂਈ ਹੈ ਜੀ?
ਇਹਨੂੰ ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਵੀਰੇ ਸਹੀ।
ਪੰਦਰਾਂ ਤੋਂ ਸੋਲਾਂ ਦਿਨ ਸੂਈ ਨੂੰ ਹੋ ਗਏ। ਕਿੰਨਾ ਕੁ ਦੁੱਧ ਰੈਡੀ ਹੈ ਜੀ?
ਇਹਦੇ ਥੱਲੇ ਦੁੱਧ ਸੋਲਾਂ ਲੀਟਰ ਆ ਵੀਰੇ, ਸਤਾਰਾਂ ਆ ਸੋਲਾਂ ਲੀਟਰ ਦੁੱਧ ਆ, ਪੰਦਰਾਂ ਆਪਾਂ ਕਹਿ ਕੇ ਦੇ।
ਹੂੰ ਪੰਦਰਾਂ ਮਿੰਟ ਕੇ ਦੇਵਾਂ। ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀ ਜੀ, ਥਣ ਭਾਂਡੇ ਦੀ ਪੂਰੀ ਸਾਫ ਆ। ਬਾਕੀ ਦੀ ਗੱਲ ਮਿਲਣ ਮੁਲਣ ਦੀ ਇੱਕ ਨੰਬਰ ਆ ਵੀਰੇ,
ਹਾਂ ਹਾਂ ਬਾਈ, ਪੂਰੀ ਠੰਡੀ।
ਪੂਰੀ ਠੰਡੀ। ਸੂਆ ਕਿਹੜਾ ਹੈ?
ਸੂਆ ਦੂਜਾ ਵੀਰ ਜੀ।
ਤੇ ਮਗਰ ਬੱਚੀ ਪਿਓਰ ਜਰਸੀ ਆ ਗਈ ਹੈ ਨਾ, ਆਪ ਐਚ ਐਫ ਦਾ ਕ੍ਰਾਸ ਆ ਥੋੜਾ ਜਿਹਾ, ਤੇ ਮਗਰ ਜਰਸੀ ਪਿਓਰ ਆ ਗਈ ਬੱਚੀ।
ਹਾਂ ਵੀਰੇ। ਹਾਂਜੀ।
ਤੇ ਬਾਕੀ ਦੀ ਗੱਲ ਯਾਰ ਥਣ ਭਾਂਡੇ ਦੀ ਪੂਰੀ ਸਾਫ ਆ। ਸਵੇਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਆ। ਸਿੰਗ ਛੋਟੇ ਛੋਟੇ ਆ ਗਏ, ਕਹਿੰਦੀ ਕੁਛ ਨਹੀਂ ਵੀਰੇ ਕਰਮ ਵਾਲੀ।
ਮੈਂ ਬਾਈ ਲੈ ਐ ਕਰਮ ਵਾਲੀ ਨਾ ਕੋਈ ਚੱਕਰ ਹੀ ਨਹੀਂ ਸਿੰਘਾ ਸੁੰਗਾ ਵਾਲਾ।
ਠੀਕ ਆ, ਉਹ ਕੀ ਜਗਾਉਣ ਕਰਨ ਕਿਨੇ ਛੱਡ ਤੇ।
ਹਾਂ
ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਥੱਲਿਓਂ ਦੇਖੋ ਜੀ ਕੁਆਲਿਟੀ ਇੱਕ ਨੰਬਰ ਆ। ਮੋੜ ਲਿਓ ਜੀ, ਆ ਦੇਖੋ ਪੂਰੀ ਸੀਲ ਸਾਊ। ਮੋੜ ਲਿਓ ਜੀ, ਮੋੜ ਲਿਓ। ਥੱਲਿਓ ਤਾਂ ਫਿਰ ਫਸੀ ਫਿਰਦੀ ਆ ਨਾ।
ਹਾਂ ਬੂਟੇ,
ਫੇਸ ਕਰੋ ਚੈੱਕ, ਇੱਕ ਨੰਬਰ। ਬਾਕੀ ਦਾ ਐਚ ਐਫ ਤੇ ਜਰਸੀ ਦਾ ਕ੍ਰਾਸ ਆ ਗਿਆ, ਦੇਖੋ ਜੀ ਥਣ ਭਾਂਡਾ ਕਰੋ ਚੈੱਕ, ਰੇਟ ਜਮਾ ਜਾਇਜ਼, ਠੀਕ ਆ ਜੀ। ਤੇ ਮਗਰ ਤੁਹਾਨੂੰ ਬੱਚੀ ਵੀ ਮਿਲਣੀ ਆ। ਆ ਦੇਖੋ ਵੀਰੋ, ਆਪਾਂ ਬੱਚਾ ਛੱਡ ਲਿਆ, ਠੀਕ ਆ ਜੀ। ਆ ਦੇਖੋ ਜੀ, ਆ ਦੇਖੋ ਵੀਰੋ, ਮਾਰੋ ਧਾਰਾ ਧਾਰਾਂ ਧੂਰਾਂ ਤਾਂ ਓਕੇ ਆ ਨਾ।
ਹਾਂ ਬੂਟੇ ਲੈ ਦਿਖਾ ਦੇ ਬਾਈ।
ਦੂਜਾ ਜੋ ਮਾਰ ਦੋ। ਆ ਦੇਖੋ ਕਲੋਜ਼ ਕਰਕੇ ਦਿਖਾ ਦਿੰਦੇ ਆਪਾਂ। ਓਕੇ ਯਾਰ, ਥੱਲੇ ਦਾ ਕੋਈ ਹੈ ਹੀ ਨਹੀਂ ਹਨਾ।
ਮੈਂ ਵੀਰੇ ਅੰਕੀ ਕੋਈ ਨਹੀਂ
ਖੋਲ ਦੋ ਨਾ। ਹਾਂਜੀ, ਕੀ ਇਹਦੀ ਡਿਮਾਂਡ ਕੀ ਆ ਗਈ, ਲੈਣ ਦੇਣ ਦੇ ਦੱਸ ਦਿਓ ਬਸ।
ਬੂਟੇ, ਜਮਾ ਆਪਾਂ ਗੱਡੀ 'ਚ ਕਢਾਉਣ ਚੜਾਉਣ ਵਾਲਾ ਹੀ ਮੁੱਲ ਕਰਨਾਗਾ, ਅੜਤਾਲੀ ਹਜ਼ਾਰ ਰੁਪਈਆ।
ਹੂੰ ਯਾਰ ਊਂ ਵੀ ਸਮਝ ਵਾਲੀ ਵੀ ਤੇ ਦੁੱਧ ਰੈਡੀ ਵਾਲੀ ਆ,
ਹਾਂ, ਦੁੱਧ ਰੈਡੀ ਆ, ਪੰਦਰਾਂ ਲੀਟਰ ਮਣਿਆ ਕੇ ਦੇਵਾਂਗੇ, ਦੁੱਧ ਸੋਲਾਂ ਲੀਟਰ ਆ, ਮਾਨਤਾਨ ਕਰ ਦੇਂਗੇ।
ਮਾਨਤਾਨ ਹੋ ਜਾਊਗਾ। ਤੇ ਹੁਣ ਵੀਰੇ ਦੋ ਨੰਬਰ, ਇਹਨੂੰ ਵੀ ਖੋਲ ਲਓ।
ਹਾਂ ਵੀਰੇ,
ਦੋ ਨੰਬਰ ਤੁਹਾਨੂੰ ਦਿਖਾਵਾਂ ਕ੍ਰਾਸ ਚ, ਘਰੇ ਦੁੱਧ ਪੀਣਾ ਜਿਹਨੇ ਦੁੱਧ, ਇਹ ਵੀ ਫੈਟ ਵਾਲਾ ਦੇਊ ਪਹਿਲਾਂ ਵਾਲੀ ਵੀ ਤੇ ਇਹ ਵੀ ਫੈਟ ਵਾਲਾ ਦੇਊਗੀ। ਕਿੰਨਾ ਬੌਲਾ ਰੈਡੀ ਤੇ ਕਦੋਂ ਸੂਈ ਹੈ ਜੀ?
ਵੀਰੇ ਛੇ ਤੋਂ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ।
ਬੌਲਾ ਕਿੰਨਾ ਕਾ ਹੁਣ ਇਹਦਾ ਬਾਈ?
ਗਿਆਰਾਂ ਲੀਟਰ ਬੋਲਾ ਇਸ ਟਾਈਮ ਤਿਆਰ ਹੈ।
ਬਾਜੂ ਹੋਰ ਦੁੱਧ
ਹਾਂ ਹਾਂ ਵੀਰੇ, ਪੰਦਰਾਂ ਲੀਟਰ, ਚੌਦਾਂ ਪੰਦਰਾਂ ਲੀਟਰ ਬੈਠਣੇ ਦੁੱਧ ਦੇ।
ਮਿਲਣ ਦੀ ਕਿਵੇਂ ਹੈ? ਕ੍ਰਾਸ ਹੁੰਦੀ ਹੈ ਨਾ ਥੋੜੀ।
ਮਹਾ ਵੀਰੇ ਪੂਰੀ ਠੰਡੀ ਹੈਗੀ।
ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਪੂਰੀ ਠੰਡੀ ਬਾਈ ਕਹਿੰਦਾ ਦੇਖ ਕੇ ਲੈ ਕੇ ਆਂਦੀ, ਆਪਾਂ ਉਵੇਂ ਨਹੀਂ। ਇੱਕ ਤੁਸੀਂ ਗਾਂ ਨਹੀਂ, ਇੱਕ ਮੱਝ ਹੀ ਲੈ ਜਾਓਗੇ ਘਰੇ ਅੱਜ ਆਪਦੇ। ਗਿਆਰਾਂ।
ਤੈਨੂੰ ਪਤਾ ਹੀ ਹੈ ਬੂਟੇ, ਆਪਾਂ ਗਰਮ ਪਸ਼ੂ ਲੈਂਦੇ ਹੀ ਨਹੀਂ।
ਓਕੇ ਜੀ, ਲਿਆਓ ਜੀ। ਸਿੰਘ ਜ਼ਰੂਰ ਹੈ ਇਹਦੇ ਵੀ, ਪਰ ਕਹਿੰਦੀ ਕਰਮ ਵਾਲੀ ਇਹ ਵੀ ਕੁਛ ਨਹੀਂ। ਤੇ ਫੈਟ ਇਹਨੇ ਪੰਜ ਜ਼ੀਰੋ ਤੋਂ ਪਲੱਸ ਵਾਲਾ ਦੁੱਧ ਪਾਉਣਾ ਹੀ ਪਾਉਣਾ, ਕੋਈ ਉਵੇਂ ਨਹੀਂ ਗੱਲ ਹੈਗੀ। ਆਹ ਦੇਖੋ ਜੀ, ਲੈ ਚਲੋ ਜੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਬਾਕੀ ਦੀ ਗੱਲ ਜਿਹੜਾ ਤਾਂ ਲੇਵਾ ਆ ਗਿਆ, ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਮੁੱਲ ਇਹਦਾ ਜਮਾ ਹੀ ਜ਼ੀਰੋ ਵਾਲਾ ਤੇ ਜਾਇਜ਼ ਹੋਣ ਵਾਲਾ ਮੋੜ ਲਿਓ ਜੀ। ਆਹ ਦੇਖੋ ਜੀ, ਚੰਗੇ ਸੂਆ ਵੀਰੇ।
ਬੂਟੇ ਥਣ ਥੂਣ ਹੈ, ਦੂਜਾ ਸੂਆ ਵੀਰੇ।
ਦੂਜਾ ਇਹਦਾ ਵੀ ਦੂ ਓਕੇ, ਦੂਜਾ ਸੂਆ ਆ ਗਿਆ ਤੇ ਸਾਹੀਵਾਲ ਦੇ ਵਿੱਚ ਆ ਗਈ। ਠੀਕ ਹੈ ਜੀ, ਪਿਓਰ ਨਹੀਂ ਆਪਾਂ ਇਹਨੂੰ ਕਹਿ ਸਕਦੇ, ਸਾਹੀਵਾਲ ਕ੍ਰਾਸ ਦੇ ਵਿੱਚ ਮਿਕਸ ਦੇ ਵਿੱਚ ਆ ਗਈ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਆ ਗਈ। ਆਹ ਦੇਖੋ ਜੀ।
ਘੱਟੋ ਘੱਟ ਡੇਢ ਲੱਖ ਰੁਪਏ ਦੀ ਆਊਗੀ।
ਹਾਂ ਨਹੀਂ ਦਿੰਦੀ ਆ। ਬਾਕੀ ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ। ਬਾ ਕਰ ਦਿਓ ਪਾਸੇ ਤੇ ਲਾ ਦਿਓ, ਮਾਰ ਦਿਓ ਦੋ ਦੋ ਧਾਰਾਂ। ਬਾਈ ਕੋਲੇ ਥਾਂ ਦੀ ਥੋੜੀ ਜਿਹੀ ਕਮੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਠੀਕ ਹੈ ਜੀ। ਤੇ ਦੁੱਧ ਬਾਈ ਕਹਿੰਦਾ ਹੂੰ
ਬੂਟੇ ਜਗਾੜ ਨਾ ਆਪਾਂ ਬਸ ਇੱਥੇ ਥੋੜਾ ਟਾਈਮ ਹੀ ਆ, ਇੱਧਰ ਬਾਹਰਲਾ ਘਰ ਹੈਗਾ ਆਪਣਾ ਆ ਦੂਸਰੀ ਗਲੀ 'ਚ।
ਠੀਕ ਹੈ ਜੀ। ਅੱਛਾ, ਉੱਥੇ ਲੈ ਜਾਣਾ। ਠੀਕ ਹੈ ਜੀ, ਠੀਕ। ਮਾਰੋ ਜੀ ਧਾਰਾਂ ਮਾਰੋ। ਬਾਕੀ ਦੀ ਗੱਲ ਯਾਰ, ਧਾਰ ਧੂਰ ਬਹੁਤ ਮੋਟੀ ਹੋਣੀ ਇਹਦੀ ਵੀ ਨਾ ਪੋਲੀ।
ਮਹਾ ਬੂਟੇ ਨਲਕਾ ਹੀ ਆ।
ਹੂੰ ਦੂਜਿਆਂ ਚੋਂ ਵੀ ਮਾਰ ਦਿਓ। ਓਕੇ ਯਾਰ ਥੱਲੇ ਦਾ ਹਨਾ।
ਮਹਾ ਕਿਸੇ ਪਾਸੋਂ ਬੂਟੇ ਬੈੜ ਹੱਥ ਨਹੀਂ ਧਰਾਉਂਦੀ।
ਓਕੇ ਜੀ, ਬਸ ਜੀ
ਹੂੰ
ਛੱਡ ਦਿਓ, ਬਸ ਖੋਲ ਦੇਣਾ ਨਾ। ਨਹੀਂ ਜਿਵੇਂ ਮਰਜ਼ੀ ਬਾਲਟੀ ਰੱਖ ਕੇ ਬੰਦਾ ਚੋਈ ਚੱਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਮਹਾ ਕੋਈ ਚੱਕਰ ਹੀ ਨਹੀਂ ਲਓ।
ਠੀਕ ਹੈ ਬਾਈ, ਓਕੇ ਆ ਜੀ।
ਹਾਂ,
ਦੋਨੇ ਹੀ ਵਹਿੜਾਂ ਬਾਈ ਦੀਆਂ ਚੰਗੀਆਂ। ਹਾਂਜੀ, ਇਹਦਾ ਮੁੱਲ ਕੀ ਆ ਗਿਆ?
ਇਹਦਾ ਮੁੱਲ ਬੂਟੇ ਪੰਤਾਲੀ ਹਜ਼ਾਰ ਰੁਪਇਆ।
ਦੁੱਧ ਹੁਣ ਗਿਆਰਾਂ ਲੀਟਰ ਹੈਗਾ
ਗਿਆਰਾਂ ਲੀਟਰ ਤਿਆਰ ਹੈਗਾ ਬੋਲਾ,
ਤੇ ਇਹਦੇ ਥੱਲੇ ਹੈਗਾ ਪੰਦਰਾਂ।
ਇਹਦੇ ਥੱਲੇ ਪੰਦਰਾਂ ਸੋਲਾਂ ਲੀਟਰ ਤਿਆਰ, ਆਪਾਂ ਪੰਦਰਾਂ ਮਣਿਆ ਕੇ ਦੇਵਾਂਗੇ।
ਲੇਵਾ ਹੀ ਦੱਸਦਾ ਹਨਾ ਇਹਦਾ।
ਹਾਂ,
ਬਾਕੀ ਦਾ ਦੋ ਵਹਿੜਾਂ ਹੀ ਦੋਨੇ ਤੁਹਾਨੂੰ ਦਿਖਾ ਕੇ ਨੰਬਰ ਫੇਰ ਬੋਲੋ ਜੀ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਬਾਈ ਵੀਰ ਜੀ।
ਪਿੰਡ ਰਾਈਏ ਤੋਂ ਆਪਾਂ ਜ਼ਿਲ੍ਹੇ ਬਠਿੰਡੇ ਤਹਿਸੀਲ ਰਾਮਪੁਰਾ ਫੂਲ ਤੋਂ ਵੀਡੀਓ ਕਵਰ ਕੀਤੀ ਹੈ। ਧੰਨਵਾਦ।